ਧੁੰਦ ਦੇਖ ਲਓ ਤੁਸੀਂ ਕਿੰਨੀ ਪਈ ਹੋਈ ਆ ਹਨਾ। 3 ਕਿਲੋਮੀਟਰ ਰਨਿੰਗ ਆ ਜੀ ਜਿਹੜੀ ਆਪਾਂ ਉਹ ਕੰਪਲੀਟ ਕਰ ਲਈ। 3 ਕਿਲੋਮੀਟਰ ਧੁੰਦ ਜੰਮੀ ਹੋਈ ਆ ਨਾ, ਕੱਪੜੇ ਕੁੱਪੜਿਆਂ ਦੇ ਉੱਤੇ ਦੇਖੋ ਤੁਸੀਂ ਕਿੱਦਾਂ ਨਾ ਧੁੰਦ ਜਿਹੜੀ ਉਹ ਜੰਮ ਗਈ ਆ ਨਾ ਰਨਿੰਗ ਕਰਦੇ ਕਰਦੇ। 100 ਗ੍ਰਾਮ ਪਨੀਰ ਪਾਇਆ, ਇਹਦੇ 'ਚ ਗਾਜਰ ਪਾਈ ਆ ਬਰੀਕ ਬਰੀਕ ਹਨਾ, ਤੇ ਹਰੀ ਮਿਰਚ ਪਾਈ ਆ। ਹੱਥ ਵੀ ਆ ਜਿਹੜੇ ਮੇਰੇ ਬਿਲਕੁਲ ਠਰ ਗਏ, ਮੈਂ ਦਸਤਾਨੇ ਵੀ ਨਹੀਂ ਲੈ ਕੇ ਆਇਆ। ਵਰਕਆਊਟ ਦੇ ਨਾਲ ਨਾਲ ਡਾਈਟ ਆ ਜਿਹੜੀ, ਤੁਹਾਡੀ ਡਾਈਟ ਬਹੁਤ ਵਧੀਆ ਹੋਣੀ ਚਾਹੀਦੀ ਹੈ ਤੇ ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ। ਜੇ ਤੁਸੀਂ ਡਾਈਟ ਨੂੰ ਸਟ੍ਰਿਕਟ ਲਏ ਆ ਤੇ ਜਿਹੜਾ ਆਂਡਿਆਂ ਦਾ ਯੈਲੋ ਪਾਰਟ ਆ ਜਿਹੜਾ ਉਹ ਮੈਂ ਕੱਢ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY Fitness ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਜੀ ਦਿਨ 25ਵਾਂ, 25ਵਾਂ ਦਿਨ ਅੱਜ ਆਪਣੇ ਵਲੋਗ ਦਾ। ਤੇ ਸਵੇਰ ਦੇ ਜਿਹੜੇ ਉਹ 6 ਵੱਜ ਚੁੱਕੀ ਆ ਹਨਾ, ਤੇ ਮੈਂ 6:30 ਵਜੇ ਦੇ ਕਰੀਬ ਮੈਂ ਗਰਾਊਂਡ ਜਾਊਂਗਾ। ਜਿੱਥੇ ਅੱਧਾ ਕੁ ਘੰਟਾ ਮੇਰੇ ਕੋਲ ਪਿਆ ਵਾ। ਸਾਢੇ ਕੁ ਵਜੇ, 5 ਵਜੇ ਮੈਂ ਉੱਠ ਗਿਆ ਸੀਗਾ। ਉੱਠਣ ਸਾਰ ਆਪਾਂ ਗਰਮ ਪਾਣੀ ਪੀਤਾ ਤੇ ਹੁਣ ਮੈਂ ਬਲੈਕ ਕੌਫੀ ਬਣਾਵਾਂਗਾ। ਬਲੈਕ ਕੌਫੀ ਪੀ ਕੇ ਮੈਂ ਗਰਾਊਂਡ ਦੇ ਵਿੱਚ ਜਿਹੜਾ ਉਹ ਮੈਂ ਚਲਾ ਜਾਵਾਂਗਾ ਨਾ। ਸੋ ਜਿਹੜਾ ਅੱਜ ਦਾ ਆਪਣਾ ਵਰਕਆਊਟ ਹੋਊਗਾ ਨਾ, ਉਹ ਜਿੰਮ ਦੇ ਵਿੱਚ ਜਿਹੜਾ ਉਹੀ ਆਪਾਂ ਰਨਿੰਗ ਵਗੈਰਾ ਕਰਾਂਗੇ, ਕਿਉਂਕਿ ਬਾਹਰ ਨਾ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਬਾਹਰ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਧੁੰਦ ਬਹੁਤ ਜ਼ਿਆਦਾ ਹੋਈ ਪਈ ਆ, ਕੁਛ ਦਿਖ ਨਹੀਂ ਰਿਹਾ ਹਨਾ। ਤੇ ਇਸ ਕਰਕੇ ਆਪਾਂ ਜਿੰਮ ਦੇ ਵਿੱਚ ਜਾ ਕੇ 30-35 ਮਿੰਟ ਜਿਹੜੀ ਆਪਾਂ ਰਨਿੰਗ ਕਰਾਂਗੇ। ਫਿਰ ਉਸ ਤੋਂ ਬਾਅਦ ਜੇ ਐਕਸਰਸਾਈਜ਼ ਕਰਨੀ ਹੋਈ ਆ ਥੋੜ੍ਹੀ ਜਿਹੀ ਨਾ, ਉਹ ਕਰਾਂਗੇ। ਵੈਸੇ ਪਹਿਲਾਂ ਤੇ ਪੇਟ ਦੀਆਂ ਲਾਵਾਂਗੇ, ਬਸ ਢਿੱਡ ਦੀਆਂ ਐਕਸਰਸਾਈਜ਼ ਲਾਉਣੀਆਂ ਨੇ ਆਪਾਂ, ਪੇਟ ਦੀਆਂ 4 ਸੈੱਟ ਤੇ 30-35 ਮਿੰਟ ਆਪਾਂ ਰਨਿੰਗ ਹੈ ਜਿਹੜੀ ਉਹ ਲਾਉਣੀ ਆ, ਬਸ ਹੋਰ ਕੁਛ ਨਹੀਂ ਕਰਨਾ ਗਾ। ਫਿਰ ਉਸ ਤੋਂ ਬਾਅਦ ਸਟ੍ਰੈਚਿੰਗ ਕਰਾਂਗੇ ਜੀ। ਸਟ੍ਰੈਚਿੰਗ ਕਰਕੇ ਫਿਰ ਆਪਾਂ ਜਾਵਾਂਗੇ ਘਰ, ਫਿਰ ਉਸ ਤੋਂ ਬਾਅਦ ਕਰਾਂਗੇ ਆਪਾਂ ਬ੍ਰੇਕਫਾਸਟ। ਸੋ ਦੇਖਦੇ ਹਾਂ ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ ਵਾ ਹਨਾ। ਸੋ ਬਲੌਗ ਦੇ ਨਾਲ ਬਣੇ ਰਹੋ, ਜਿਹੜੀ ਵੀ ਕੋਈ ਵੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗਾ। ਸੋ ਉਮੀਦ ਕਰਦਾ ਵੀ ਜਿਹੜੇ ਮੇਰੇ ਆਹ ਵਲੋਗ ਨੂੰ ਫੋਲੋ ਕਰਦੇ ਪਏ ਨੇ ਨਾ, 25 ਦਿਨ ਦੇ ਵਿੱਚ ਉਹਨਾਂ ਨੇ ਮਤਲਬ 3-4 ਕਿਲੋ weight ਆ ਜਿਹੜਾ ਉਹ ਤਾਂ ਘਟਾ ਲਿਆ ਹੋਣਾ ਨਾ। ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਹੈਗਾ ਵਾ ਜਿਨ੍ਹਾਂ ਨੇ 2 ਕਿਲੋ, 3 ਕਿਲੋ ਜਾਂ 1.5 ਕਿਲੋ ਜਿੰਨਾ ਵੀ ਭਾਰ ਘਟਾਇਆ ਵਾ, ਤਾਂ ਪਲੀਜ਼ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੇ ਬਲੌਗ ਤੋਂ ਕੋਈ ਫਾਇਦਾ ਹੋਇਆ ਜਾਂ ਮੇਰੀ ਵੀਡੀਓ ਤੋਂ ਕੋਈ ਫਾਇਦਾ ਹੋਇਆ ਵਾ ਜਾਂ ਨਹੀਂ ਹੋਇਆ ਵਾ। ਜੇ ਅਗਰ ਹੋਇਆ ਤਾਂ ਕਿੰਨਾ ਕੁ ਤੁਹਾਨੂੰ weight ਤੁਸੀਂ ਘਟਾ ਸਕੇ ਹੋ ਨਾ। ਸੋ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਹੁਣ ਆਪਾਂ ਮਿਲਦੇ ਹਾਂ ਸਿੱਧਾ ਗਰਾਊਂਡ ਦੇ ਵਿੱਚ ਜੀ। ਸੋ ਹਾਂਜੀ ਦੋਸਤੋ, ਮੈਂ ਨਾ ਵਰਕਆਊਟ ਕਰਨ ਦੇ ਲਈ ਮੈਂ ਗਰਾਊਂਡ ਦੇ ਵਿੱਚ ਆ ਗਿਆ। ਸੋ ਹੁਣ ਆਪਣਾ ਮੂਡ ਜਿਹੜਾ ਉਹ ਚੇਂਜ ਹੋ ਗਿਆ। ਪਹਿਲਾਂ ਆਪਾਂ ਸੋਚਿਆ ਸੀਗਾ ਵੀ ਗਰਾਊਂਡ ਦੇ ਵਿੱਚ ਨਹੀਂ ਆਪਾਂ ਵਰਕਆਊਟ ਕਰਨਾ ਹੈਗਾ, ਬਾਹਰਲੀ 'ਚ ਵੀ ਜਿੰਮ ਦੇ ਵਿੱਚ ਆਪਾਂ ਮਤਲਬ ਰਨਿੰਗ ਵਗੈਰਾ ਤੇ ਪੇਟ ਦੀ ਐਕਸਰਸਾਈਜ਼ ਲਾਵਾਂਗੇ। ਪਰ ਜਿੰਮ ਦੇ ਵਿੱਚ ਮੈਂ ਗਿਆ, ਉੱਥੇ ਨਾ ਬਹੁਤ ਜ਼ਿਆਦਾ ਰਸ਼ ਸੀਗਾ। ਸਾਰੇ ਮਤਲਬ ਵੀ ਠੰਡ ਕਰਕੇ ਨਾ ਜਿੰਮ ਦੇ ਵਿੱਚ ਵੜੇ ਹੋਏ ਆ, ਕੋਈ ਰਨਿੰਗ ਲਾਉਣ ਲੱਗਾ ਹੋਇਆ, ਕੋਈ ਜਿੰਮ ਦੇ ਵਿੱਚ ਵਰਕਆਊਟ ਕਰਦਾ ਪਿਆ ਵਾ। ਮੈਂ ਸੋਚਿਆ ਵੀ ਜਿੰਮ ਦੇ ਵਿੱਚ ਤਾਂ ਵਰਕਆਊਟ ਹੋਣਾ ਨਹੀਂ ਹੈਗਾ, ਰਸ਼ ਬਹੁਤ ਜ਼ਿਆਦਾ ਵਾ, ਕਿਉਂ ਨਾ ਵੀ ਮੈਂ ਬਾਹਰਲੀ ਗਰਾਊਂਡ ਚੱਲ ਜਾਂਦਾ ਵਾਂ ਰਨਿੰਗ ਕਰਨ ਹਨਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਠੰਡ ਪਈ ਹੋਈ ਹੈ ਨਾ, ਧੁੰਦ ਦੇਖ ਲਓ ਤੁਸੀਂ ਕਿੰਨੀ ਪਈ ਹੋਈ ਹੈ ਨਾ, ਤੇ ਠੰਡ ਵੀ ਹੈ, ਸੜਕ ਵੀ ਸਾਰੀ ਗਿੱਲੀ ਹੋਈ ਪਈ ਹੈ, ਐਂ ਲੱਗਦਾ ਜਿੱਦਾਂ ਵੀ ਮਤਲਬ ਮੀਂਹ ਪਿਆ ਹੁੰਦਾ ਵਾ। ਸੋ ਹੁਣ ਆਪਾਂ ਗਰਾਊਂਡ ਦੇ ਵਿੱਚ ਆ ਗਏ, ਬਾਹਰਲੀ ਗਰਾਊਂਡ ਦੇ ਵਿੱਚ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ ਨਾ, ਕੁਛ ਵੀ ਨਹੀਂ ਦਿਖਦਾ ਪਿਆ। ਬਸ ਮੈਂ 25 ਮੀਟਰ ਤੇ ਤੱਕ ਦਿਖਦਾ ਪਿਆ, ਉਸ ਤੋਂ ਅੱਗੇ ਕੁਝ ਵੀ ਨਹੀਂ ਦਿਖਦਾ ਪਿਆ। ਤੇ ਹੱਥ ਵੀ ਆ ਜਿਹੜੇ ਮੇਰੇ ਬਿਲਕੁਲ ਠਰ ਗਏ, ਮੈਂ ਦਸਤਾਨੇ ਵੀ ਨਹੀਂ ਲੈ ਕੇ ਆਇਆ। ਤੇ ਪਰ ਜਿਹੜਾ ਵਰਕਆਊਟ ਆ ਉਹ ਤਾਂ ਚਲੋ ਕਰਨਾ ਹੀ ਕਰਨਾ, ਪਰ ਜਿਹੜੀ ਠੰਡ ਆ ਨਾ, ਇਹ ਠੰਡ ਸਿਰਫ ਮੈਨੂੰ ਲੱਗਦਾ 10-15 ਮਿੰਟ ਲੱਗਣੀ ਆ। ਜਦੋਂ ਮੈਂ ਰਨਿੰਗ ਸ਼ੁਰੂ ਕਰਤੀ, ਵਰਕਆਊਟ ਜਦੋਂ ਮੈਂ ਸ਼ੁਰੂ ਕਰਤਾ, ਉਦੋਂ ਠੰਡ ਆਪੇ ਹਟ ਜਾਣੀ ਆ ਨਾ, ਕਿਉਂਕਿ ਬੋਡੀ ਆ ਜਿਹੜੀ ਉਹ ਗਰਮ ਹੋ ਜਾਣੀ ਆ। ਸੋ ਹੁਣ ਜਿਹੜੇ ਮੈਂ ਨਾ 5 ਕਿਲੋਮੀਟਰ ਰਨਿੰਗ ਲਾਊਂਗਾ, 5 ਕਿਲੋਮੀਟਰ ਰਨਿੰਗ ਲਾਉਣੀ ਆ ਤੇ ਫਿਰ ਉਸ ਤੋਂ ਬਾਅਦ ਆ 5 ਕਿਲੋਮੀਟਰ ਰਨਿੰਗ ਲਾ ਕੇ ਫਿਰ ਜਿੰਮ ਦੇ ਵਿੱਚ ਜਾਊਂਗਾ, ਉਦੋਂ ਰਸ਼ ਵੀ ਘੱਟ ਜੂਗਾ। ਫਿਰ ਪੇਟ ਦੀਆਂ ਜਿਹੜੀਆਂ ਢਿੱਡ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਉਹ ਲਾਊਂਗਾ, ਫਿਰ ਉਸ ਤੋਂ ਬਾਅਦ ਕੂਲ ਡਾਊਨ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਜਿਹੜਾ ਬ੍ਰੇਕਫਾਸਟ ਆ ਉਹ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਕਰਨ ਲੱਗੇ ਰਨਿੰਗ ਸ਼ੁਰੂ ਜੀ। ਆਪਣੀ ਜਿਹੜੀ 3 ਕਿਲੋਮੀਟਰ ਰਨਿੰਗ ਆ ਜੀ ਜਿਹੜੀ ਆਪਾਂ ਉਹ ਕੰਪਲੀਟ ਕਰ ਲਈ 3 ਕਿਲੋਮੀਟਰ, ਹੁਣ 2 ਕਿਲੋਮੀਟਰ ਰਨਿੰਗ ਰਹਿ ਗਈ ਆ। ਟੋਟਲ ਆਪਾਂ 5 ਕਿਲੋਮੀਟਰ ਰਨਿੰਗ ਲਾਉਣੀ ਆ। ਤੁਸੀਂ ਦੇਖ ਸਕਦੇ ਹੋ ਠੰਡ ਜਿਹੜੀ ਕਿੰਨੀ ਪੈ ਰਹੀ ਆ ਨਾ, ਧੁੰਦ ਬਹੁਤ ਜ਼ਿਆਦਾ ਹੋਈ ਹੋਈ ਆ। ਸੋ ਹੁਣ 2 ਕਿਲੋਮੀਟਰ ਰਨਿੰਗ ਲਾ ਕੇ ਆਪਾਂ ਮਿਲਦੇ ਹਾਂ ਜੀ। ਸੋ ਹਾਂਜੀ, ਆਪਣੀ ਜਿਹੜੀ 5 ਕਿਲੋਮੀਟਰ ਰਨਿੰਗ ਆ ਨਾ ਉਹ ਕੰਪਲੀਟ ਹੋ ਗਈ ਆ। ਨਾ ਜ਼ਿਆਦਾ ਮਤਲਬ ਆਪਾਂ ਤੇਜ਼ ਲਾਈ ਹੈਗੀ, ਨਾ ਜ਼ਿਆਦਾ ਮਤਲਬ ਵੀ ਸਲੋ, ਮੀਡੀਅਮ ਜਿਹੀ ਪੇਸ ਤੇ ਉੱਤਰ ਆਏ। 25-30 ਮਿੰਟ ਦੇ ਵਿੱਚ ਆਪਾਂ 5 ਕਿਲੋਮੀਟਰ ਰਨਿੰਗ ਜਿਹੜੀ ਆਪਾਂ ਉਹ ਕੰਪਲੀਟ ਕਰ ਗਏ। ਪਹਿਲਾਂ ਠੰਡ ਬਹੁਤ ਜ਼ਿਆਦਾ ਸੀਗੀ ਹੈ ਨਾ ਜਦੋਂ ਸਟਾਰਟ ਕੀਤੀ, ਬਟ ਹੁਣ ਨਹੀਂ ਲੱਗਦੀ ਵੀ ਹੁਣ ਨਾ ਗਰਮੀ ਆ ਗਈ ਪੂਰੀ, ਸਰੀਰ ਨੂੰ ਅੰਦਰ ਪਸੀਨਾ ਆ ਗਿਆ ਪੂਰੇ ਸਰੀਰ ਨੂੰ ਹਨਾ, ਪਸੀਨੋ ਪਸੀਨੀ ਹੋ ਗਿਆ ਅੰਦਰ, ਟੀ-ਸ਼ਰਟ ਵੀ ਗਿੱਲੀ ਹੋ ਗਈ ਆ, ਪਤਾ ਲੱਗਦਾ ਵਾ। ਤੁਸੀਂ ਦੇਖ ਸਕਦੇ ਹੋ ਧੁੰਦ ਕਿੰਨੀ ਪਈ ਸੀ, ਮੇਰੀ ਅੱਖਾਂ ਤੇ ਦੇਖੋ, ਦਾੜ੍ਹੀ ਤੇ ਦੇਖੋ ਹਨਾ, ਟੋਪੀ ਦੇ ਉੱਤੇ ਦੇਖੋ ਕਿੱਦਾਂ ਧੁੰਦ ਜੰਮੀ ਹੋਈ ਆ ਨਾ, ਕੱਪੜੇ ਕੁੱਪੜੇ ਦੇ ਉੱਤੇ ਦੇਖੋ ਤੁਸੀਂ ਕਿੱਦਾਂ ਨਾ ਧੁੰਦ ਜਿਹੜੀ ਉਹ ਜੰਮ ਗਈ ਆ ਨਾ ਰਨਿੰਗ ਕਰਦੇ ਕਰਦੇ। ਸੋ ਬਹੁਤ ਵਧੀਆ ਆਪਣਾ ਹੁਣ ਜ਼ੋਰ ਲੱਗ ਗਿਆ ਹਨਾ, ਬੋਡੀ ਪੂਰੀ ਗਰਮ ਹੋ ਗਈ ਆ। ਤੇ ਹੁਣ ਜਾਵਾਂਗੇ ਆਪਾਂ ਆਪਣੀ ਗਰਾਊਂਡ ਦੇ ਵਿੱਚ, ਉੱਥੇ ਜਿੰਮ ਦੇ ਵਿੱਚ, ਯਾਨੀ ਕਿ ਜਿੰਮ ਦੇ ਵਿੱਚ ਹੁਣ ਮੈਂ ਜਾ ਕੇ ਲਾਊਂਗਾ ਢਿੱਡ ਦੀਆਂ ਐਕਸਰਸਾਈਜ਼ਾਂ ਲਾਊਂਗਾ, ਫਿਰ ਉਸ ਤੋਂ ਬਾਅਦ ਕਰੂੰਗਾ ਸਟ੍ਰੈਚਿੰਗ। ਬਸ ਇੰਨਾ ਕੁ ਵਰਕਆਊਟ ਜਿਹੜਾ ਆਪਣਾ ਹੋਊਗਾ। ਤੇ ਉਸ ਤੋਂ ਬਾਅਦ ਮੁੜ ਕੇ ਸ਼ਾਮ ਦਾ ਅੱਜ ਆਪਣਾ ਵਰਕਆਊਟ ਹੈ ਨਹੀਂਗਾ, ਤੇ ਫਿਰ ਘਰ ਜਾ ਕੇ ਜਿਹੜਾ ਬ੍ਰੇਕਫਾਸਟ ਆਪਣਾ ਉਹ ਕਰਨਾ ਵਾ ਨਾ। ਹੁਣ ਡਾਈਟ ਦੇ ਦੁਆਲੇ ਹੋਣਾ ਵਾ। ਸੋ ਵਰਕਆਊਟ ਜਿੰਨਾ ਕੁ ਆਪਾਂ ਨੂੰ ਕਰਨਾ ਚਾਹੀਦਾ ਉਹ ਵਰਕਆਊਟ ਆਪਾਂ ਕਰ ਲਿਆ ਵਾ। ਤੇ ਹੁਣ ਜਿਹੜੀ ਡਾਈਟ ਆ, ਡਾਈਟ ਬਹੁਤ ਜ਼ਰੂਰੀ ਆ। ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਵਰਕਆਊਟ ਦੇ ਨਾਲ ਨਾਲ ਡਾਈਟ ਆ ਜਿਹੜੀ ਤੁਹਾਡੀ ਡਾਈਟ ਬਹੁਤ ਵਧੀਆ ਹੋਣੀ ਚਾਹੀਦੀ ਹੈ ਤੇ ਡਾਈਟ ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ। ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰੋਗੇ, ਤੁਹਾਡਾ ਭਾਰ ਦੇਖੋ ਕਿੰਨੀ ਛੇਤੀ ਜਿਹੜਾ ਉਹ ਘਟਣਾ ਸ਼ੁਰੂ ਹੋਏਗਾ ਜੀ। ਸੋ ਹੁਣ ਚੱਲਦੇ ਹਾਂ ਆਪਾਂ ਜਿੰਮ ਦੇ ਵਿੱਚ ਹਨਾ। ਸੋ ਦੇਖੋ ਠੰਡ ਦੇ ਵਿੱਚ ਮੈਂ ਰਨਿੰਗ ਲਾ ਰਿਹਾ ਨਾ, ਤੁਸੀਂ ਵੀ ਲਾ ਸਕਦੇ ਹੋ, ਠੰਡ ਕੁਛ ਨਹੀਂ ਕਹਿੰਦੀ ਹੈਗੀ। ਇੱਕ ਵਾਰੀ ਤੁਸੀਂ ਆਪਣਾ ਵਰਕਆਊਟ ਆ ਜਿਹੜਾ ਉਹ ਸ਼ੁਰੂ ਕਰ ਦਿਓ ਹਨਾ। ਵੀ ਮਤਲਬ ਇਹ ਦੇਖੋ ਯਾਰ, ਜੇ ਮੈਂ ਲਾ ਸਕਦਾ ਤੁਸੀਂ ਵੀ ਲਾ ਹੀ ਸਕਦੇ ਹੋ, ਰਨਿੰਗ ਲਾ ਸਕਦੇ ਹੋ ਤੁਸੀਂ ਬਾਹਰਲੀ ਗਰਾਊਂਡ 'ਚ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਠੰਡ ਬਹੁਤ ਜ਼ਿਆਦਾ ਵਾ, ਅਸੀਂ ਵਰਕਆਊਟ ਜਿਹੜਾ ਨਹੀਂ ਕਰ ਸਕਦੇ ਹੈਗੇ, ਬਾਹਰ ਜਾ ਨਹੀਂ ਸਕਦੇ ਹੈਗੇ ਧੁੰਦ ਕਰਕੇ। ਸੋ ਵਰਕਆਊਟ ਮੈਂ ਕਹਿੰਦਾ ਕੁਛ ਨਹੀਂ ਹੈਗਾ, ਅਗਰ ਤੁਸੀਂ ਆਪਣੇ ਸਰੀਰ ਲਈ ਕੁਛ ਪਾਉਣਾ ਚਾਹੁੰਦੇ ਹੋ, ਭਾਰ ਘਟਾਉਣਾ ਚਾਹੁੰਦੇ ਹੋ ਨਾ, ਕੁਛ ਪਾਉਣ ਲਈ ਕੁਛ ਨਾ ਕੁਛ ਤੁਹਾਨੂੰ ਖੋਣਾ ਪਏਗਾ ਹਨਾ। ਸੋ ਇਸ ਕਰਕੇ ਉੱਠੋ ਸਵੇਰੇ ਤੇ ਸਰੀਰ ਨੂੰ ਤੋੜੋ। ਜਿੰਨਾ ਸਰੀਰ ਨੂੰ ਤੁਸੀਂ ਤੋੜੋਗੇ, ਓਨਾ ਤੁਹਾਡਾ ਸਰੀਰ ਆ ਜਿਹੜਾ ਵਧੀਆ ਬਣੇਗਾ, ਚਮਕੇਗਾ। ਸੋ ਹੁਣ ਆਪਾਂ ਜਾਂਦੇ ਹਾਂ ਜਿੰਮ ਦੇ ਵਿੱਚ ਤੇ ਉੱਥੇ ਜਾ ਕੇ ਲਾਵਾਂਗੇ ਆਪਾਂ ਪੇਟ ਦੀਆਂ ਐਕਸਰਸਾਈਜ਼ਾਂ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਰਨਿੰਗ ਕਰਕੇ ਜਿਮ ਦੇ ਵਿੱਚ ਮੈਂ ਆ ਗਿਆ ਤੇ ਉਸ ਤੋਂ ਬਾਅਦ ਆ ਕੇ ਨਾ ਮੈਂ ਇਹਦੇ ਸੀਗੇ ਜਿਹੜੇ ਮੈਂ ਪੇਟ ਦੀਆਂ, ਢਿੱਡ ਦੀਆਂ ਐਕਸਰਸਾਈਜ਼ਾਂ ਲਾਈਆਂ ਨੇ ਜਿਹੜੀਆਂ, ਇਹ ਮੈਂ ਪਹਿਲਾਂ ਅੱਪਰ ਬੋਡੀ ਦੀ ਲਾਈਆਂ, ਅੱਪਰ ਐਪਸ ਦੀਆਂ, ਫਿਰ ਉਸ ਤੋਂ ਬਾਅਦ ਮੈਂ ਲੋਅਰ ਐਪਸ ਦੀਆਂ ਲਾਈਆਂ। ਇਹਦੇ ਜਿਹੜੇ ਰੈਪੀਟੀਸ਼ਨ ਸੀ 35 ਤੋਂ 40 ਲਾਉਂਦਾ ਸੀ। ਟੋਟਲ ਸੀ ਜਿਹੜੇ ਮੈਂ ਇਹਦੇ 4 ਸੈੱਟ ਲਾਏ, ਦੋ ਅੱਪਰ ਐਪਸ ਦੇ, ਦੋ ਲੋਅਰ ਐਪਸ ਦੇ। ਸੋ ਜੇ ਤੁਸੀਂ ਆਪਣਾ ਢਿੱਡ ਘਟਾਉਣਾ ਚਾਹੁੰਦੇ ਹੋ ਤਾਂ ਆਹ ਐਕਸਰਸਾਈਜ਼ ਜ਼ਰੂਰ ਕਰਿਆ ਕਰੋ। ਸੋ ਹਾਂਜੀ, ਮੈਂ ਵਰਕਆਊਟ ਕਰਕੇ ਘਰੇ ਆ ਗਿਆ ਸੀਗਾ। ਵਰਕਆਊਟ ਕਰਕੇ ਨਾ ਮੈਂ ਪ੍ਰੋਟੀਨ ਸੀਗਾ ਜਿਹੜਾ ਉਹ ਲੈ ਲਿਆ ਸੀਗਾ। ਪ੍ਰੋਟੀਨ ਲੈਣ ਨੂੰ ਮੈਨੂੰ 30-40 ਮਿੰਟ ਹੋ ਗਏ ਆ ਤੇ ਹੁਣ ਮੈਂ ਲੱਗਾ ਬ੍ਰੇਕਫਾਸਟ ਕਰਨ। ਸੋ ਬ੍ਰੇਕਫਾਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਲਿਆ ਵਾ ਪੋਹਾ ਲਿਆ ਵਾ ਨਾ, ਇਹ 40 ਕੁ ਗ੍ਰਾਮ ਪੋਹਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੈਂ ਵੈਜੀਟੇਬਲ ਨੇ ਜਿਹੜੇ ਬਹੁਤ ਸਾਰੇ ਪਾਏ ਨੇ ਨਾ। ਇਹਦੇ ਵਿੱਚ ਮੈਂ ਪਨੀਰ ਆ ਜਿਹੜਾ ਮੈਂ 100 ਗ੍ਰਾਮ ਪਨੀਰ ਪਾਇਆ, ਇਹਦੇ 'ਚ ਗਾਜਰ ਪਾਈ ਆ ਬਰੀਕ ਬਰੀਕ ਹੈ ਨਾ, ਤੇ ਹਰੀ ਮਿਰਚ ਪਾਈ ਆ, ਗਾਜਰ ਪਾਈ ਆ ਬਰੀਕ ਬਰੀਕ, ਸ਼ਿਮਲਾ ਮਿਰਚ ਪਾਈ ਆ ਜੀ। ਤੇ ਬਾਕੀ ਹੋਰ ਤੁਸੀਂ ਦੇਖ ਸਕਦੇ ਹੋ ਪਿਆਜ਼ ਵਗੈਰਾ ਕਾਫੀ ਪਾਏ ਹੋਏ ਨੇ ਇਹਦੇ ਵਿੱਚ ਹਨਾ, ਵੈਜੀਟੇਬਲ ਨੇ ਜਿਹੜੇ ਕਾਫੀ ਪਾਏ ਹੋਏ ਨੇ। ਸੋ ਇਹਦੇ ਨਾਲ ਆਪਾਂ ਗ੍ਰੀਨ ਕੌਫੀ ਜਾਂ ਫਿਰ ਗ੍ਰੀਨ ਟੀ ਆਪਾਂ ਲਵਾਂਗੇ। ਸੋ ਇਹ ਮੇਰਾ ਅੱਜ ਦਾ ਬ੍ਰੇਕਫਾਸਟ ਹੋਏਗਾ ਜੀ। ਤੇ ਫਿਰ ਇਸ ਤੋਂ ਬਾਅਦ ਜਿਹੜੀ ਆਪਾਂ ਅਗਲੀ ਆਪਣਾ ਜਿਹੜੀ ਮੀਲ ਆ ਉਹ ਆਪਾਂ ਲੰਚ ਹੀ ਕਰਾਂਗੇ ਹਨਾ, 1:30 2 ਵਜੇ। ਸੋ ਦੇਖਦੇ ਹਾਂ ਅੱਜ ਲੰਚ ਦੇ ਵਿੱਚ ਕੀ ਲੈਣਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਨਮੋ। ਸੋ ਹਾਂਜੀ, ਮੇਰਾ ਨਾ ਹੁਣ ਹੋ ਗਿਆ ਜੀ ਲੰਚ ਦਾ ਟਾਈਮ ਤੇ ਮੈਂ ਲੱਗਾ ਜੀ ਹੁਣ ਕਰਨ ਲੰਚ। ਤੇ ਲੰਚ ਦੇ ਵਿੱਚ ਅੱਜ ਮੈਂ ਲਿਆ ਵਾ ਜੀ, ਮੈਂ ਲਏ ਨੇ 4 ਉਬਲੇ ਹੋਏ ਆਂਡੇ ਲਏ ਨੇ ਜੀ, ਤੇ ਜਿਹੜਾ ਇਹਦਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ, ਤੇ 30 ਗ੍ਰਾਮ ਤੁਸੀਂ ਦੇਖ ਸਕਦੇ ਹੋ ਮੈਂ ਰਾਈਸ ਲਏ ਆ ਜੀ, ਤੇ ਇੱਕ ਕੌਲੀ ਆ ਜਿਹੜੀ ਮੈਂ ਸਬਜ਼ੀ ਦੀ ਲਈ ਆ, ਤੇ ਨਾਲ ਇੱਕ ਪਲੇਟ ਆ ਜਿਹੜੀ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਮੈਂ ਤਿੰਨ ਚੀਜ਼ਾਂ ਨੇ ਜਿਹੜੀਆਂ ਉਹ ਐਡ ਕੀਤੀਆਂ ਨੇ, ਖੀਰਾ ਐਡ ਕੀਤਾ, ਟਮਾਟਰ ਐਡ ਕੀਤਾ ਤੇ ਪਿਆਜ਼ ਐਡ ਕੀਤਾ ਜੀ। ਇਹ ਆਪਣਾ ਸਲਾਦ ਹੋਏਗਾ ਜੀ ਤਿੰਨ ਚੀਜ਼ਾਂ ਦਾ, ਤੇ ਨਾਲ 30 ਗ੍ਰਾਮ ਚੌਲ ਹੋ ਗਏ, ਤੇ ਨਾਲ ਤੇ 4 ਉਬਲੇ ਹੋਏ ਆਂਡੇ, ਇਹਦਾ ਜਿਹੜਾ ਯੈਲੋ ਪਾਰਟ ਆਪਾਂ ਉਹ ਕੱਢਤਾ, ਤੇ ਨਾਲ ਇੱਕ ਕੌਲੀ ਜਿਹੜੀ ਇਹ ਸਬਜ਼ੀ ਦੀ ਆਪਣੀ। ਤੇ ਇਸ ਤੋਂ ਬਾਅਦ ਠੀਕ 10-15 ਮਿੰਟ ਬਾਅਦ ਆਪਾਂ ਗ੍ਰੀਨ ਕੌਫੀ ਜਾਂ ਫਿਰ ਗ੍ਰੀਨ ਟੀ ਆ ਜਿਹੜੀ ਆਪਾਂ ਉਹ ਲਵਾਂਗੇ ਜੀ। ਸੋ ਇਹ ਮੇਰਾ ਲੰਚ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦਾ ਮਤਲਬ ਵੀ ਲੰਚ ਕਰ ਸਕਦੇ ਹੋ ਤੁਸੀਂ ਹੈ ਨਾ। ਚੌਲ ਤੁਸੀਂ 20-30 ਗ੍ਰਾਮ ਹੀ ਲਿਓ, ਬਣਾਉਣ ਤੋਂ ਪਹਿਲਾਂ 20-30 ਗ੍ਰਾਮ ਲੈਣੇ, ਜਦੋਂ ਬਣ ਜਾਣ ਉਸ ਤੋਂ ਬਾਅਦ ਜਿੰਨੇ ਮਰਜ਼ੀ ਗ੍ਰਾਮ ਹੋ ਜਾਣ, ਉਹਦੇ ਨਾਲ ਆਪਣਾ ਕੋਈ ਲਿੰਕ ਨਹੀਂ ਹੈਗਾ। ਅਗਰ ਤੁਸੀਂ ਨੋਨ ਵੈਜ ਨਹੀਂ ਖਾਂਦੇ ਹੈਗੇ ਤਾਂ ਫਿਰ ਤੁਸੀਂ ਸੋਇਆਬੀਨ ਦੀਆਂ ਬੜੀਆਂ ਜਾਂ ਫਿਰ ਤੁਸੀਂ ਪਨੀਰ ਆ ਜਿਹੜਾ ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਸੋ ਇਹ ਆਪਣਾ ਲੰਚ ਆ ਜੀ। ਹੁਣ ਆਪਾਂ 5:30 6 ਵਾਲੀ ਮੀਲ ਆ, ਉਹਦੇ 'ਚ ਦੇਖਦੇ ਹਾਂ ਆਪਾਂ ਕੀ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਅਗਲੀ ਜੋ ਵੀ ਅਪਡੇਟ ਹੋਊਗੀ ਹੈ ਨਾ ਖਾਣ ਬਾਰੇ ਜਾਂ ਵਰਕਆਊਟ ਬਾਰੇ, ਵਰਕਆਊਟ ਤਾਂ ਆਪਾਂ ਕਰਨਾ ਨਹੀਂ ਹੈਗਾ, ਸੋ ਡਾਈਟ ਦੇ ਹੀ ਹੋਊਗਾ, ਸੋ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਮੇਰਾ ਡਿਨਰ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਡਿਨਰ ਆ ਜਿਹੜਾ ਉਹ ਲੱਗਾ ਕਰਨ ਜੀ। ਤੇ ਜਿਹੜੀ 5:30 ਵਜੇ ਵਾਲੀ ਮੀਲ ਸੀਗੀ ਹੈ ਨਾ, ਉਹ ਮੈਂ ਨਹੀਂ ਲੈ ਸਕਿਆ ਹੈਗਾ, ਕਿਉਂਕਿ ਮੈਂ ਐਕਚੁਅਲੀ ਬਾਹਰ ਗਿਆ ਸੀ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਤੇ ਉੱਥੇ ਲੇਟ ਹੋ ਗਿਆ। ਫਿਰ ਮੈਂ ਬਾਜ਼ਾਰ ਦੇ ਵਿੱਚ ਹੀ ਨਾ ਐਪਲ ਲਏ ਸੀਗੇ ਇੱਥੇ, ਉਹਦੇ ਵਿੱਚੋਂ ਮੈਂ ਇੱਕ ਐਪਲ ਸੀਗਾ ਜਿਹੜਾ ਉਹ ਖਾ ਲਿਆ ਸੀਗਾ। ਤੇ ਹੁਣ ਮੈਂ ਜਿਹੜਾ ਡਿਨਰ ਆ ਉਹ ਕਰਨ ਲੱਗਾ। ਸੋ ਡਿਨਰ ਦੇ ਵਿੱਚ ਮੈਂ ਅੱਜ ਲਿਆ ਜੀ, ਤੁਸੀਂ ਦੇਖ ਸਕਦੇ ਹੋ, ਇੱਕ ਪਲੇਟ ਜਿਹੜੀ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਮੈਂ ਟਮਾਟਰ ਤੇ ਖੀਰਾ ਜਿਹੜਾ ਸਿਰਫ ਉਹੀ ਲਿਆ ਵਾ, ਤੇ ਨਾਲ ਲਏ ਨੇ 30 ਗ੍ਰਾਮ ਮੈਂ ਰਾਈਸ ਲਏ ਨੇ, ਚੌਲ ਲਏ ਆ, ਇੱਕ ਕੌਲੀ ਆ ਜਿਹੜੀ ਮੈਂ ਦਾਲ ਦੀ ਲਈ ਆ, ਤੇ 4 ਉਬਲੇ ਹੋਏ ਅੰਡੇ ਲਏ ਆ, ਤੇ ਜਿਹੜਾ ਆਂਡਿਆਂ ਦਾ ਯੈਲੋ ਪਾਰਟ ਆ ਜਿਹੜਾ ਉਹ ਮੈਂ ਕੱਢਤਾ। ਤੇ ਇਹ ਦੇਖ ਸਕਦੇ ਹੋ ਮੇਰਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ ਡਾਈਟ ਨੂੰ ਫੋਲੋ ਕਰ ਸਕਦੇ ਹੋ।
ਆਂਡੇ ਤੁਸੀਂ ਮਤਲਬ ਜੇ ਨਹੀਂ ਖਾਂਦੇ ਹੈਗੇ ਤਾਂ ਇਹਦੀ ਥਾਂ ਤੇ ਪਨੀਰ ਜਾਂ ਫਿਰ ਸੋਇਆਬੀਨ ਦੀਆਂ ਬੜੀਆਂ ਐਡ ਕਰ ਸਕਦੇ ਹੋ, ਬਾਕੀ ਸੇਮ ਹੀ ਰੱਖ ਸਕਦੇ ਹੋ। ਜੇ ਨੋਨ ਵੈਜ ਖਾਂਦੇ ਹੋ, ਆਂਡੇ ਵੀ ਖਾ ਸਕਦੇ ਹੋ ਤੁਸੀਂ, ਜਾਂ ਫਿਰ 100 ਗ੍ਰਾਮ ਜਿਹੜਾ ਤੁਸੀਂ ਬੋਇਲ ਚਿਕਨ ਆ ਜਿਹੜਾ ਤੁਸੀਂ ਉਹ ਵੀ ਖਾ ਸਕਦੇ ਹੋ। ਸੋ ਇਹ ਆਪਣਾ ਡਿਨਰ ਆ। ਸੋ ਅਗਰ ਤੁਹਾਡਾ ਬੋਡੀ weight ਘਟਾਉਣ ਦੇ ਰਿਗਾਰਡਿੰਗ ਜਾਂ ਫਿਰ ਬੋਡੀ weight ਵਧਾਉਣ ਦੇ ਰਿਗਾਰਡਿੰਗ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਹੁੰਦਾ ਤਾਂ ਪਲੀਜ਼ ਤੁਸੀਂ ਮੈਨੂੰ ਥੱਲੇ ਕਮੈਂਟ ਕਰਕੇ ਪੁੱਛ ਲਿਆ ਕਰੋ ਜੀ। ਸੋ ਆਪਣਾ ਜਿਹੜਾ ਵਲੋਗ ਅੱਜ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।